ਆਪਣੀ ਜ਼ਿੰਦਗੀ ਵਿੱਚ ਗਾਇਕੀ ਅਤੇ ਅਦਾਕਾਰੀ ਦੇ ਖੇਤਰ ਵਿੱਚ ਕਈ ਝੰਡੇ ਗੱਡਣ ਵਾਲੇ diljit dosanjh ਦੇ ਨਾਂ ਕਈ ਹੋਰ ਪ੍ਰਾਪਤੀਆਂ ਵੀ ਨੇ। ਸਿੱਧੂ ਮੂਸੇਵਾਲਾ ਤੋਂ ਬਾਅਦ ਦੋਸਾਂਝਾਂ ਵਾਲਾ ਦਿਲਜੀਤ ਹੀ ਇੱਕ ਅਜਿਹਾ ਸਿੱਖ ਪੰਜਾਬੀ ਹੈ ਜਿਸ ਨੇ ਦੁਨੀਆ ਵਿੱਚ ਵੱਖਰੀ ਪਛਾਣ ਬਣਾਈ ਹੈ। ਜਿਵੇਂ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਨੂੰ ਵਿਦੇਸ਼ਾਂ ਦੇ ਕਈ ਕਲਾਕਾਰ ਜਾਣਦੇ ਸਨ ਅਤੇ ਫੋਲੋ ਕਰਦੇ ਸਨ, ਉਸੇ ਤਰ੍ਹਾਂ diljit dosanjh ਨੂੰ ਵੀ bollywood 'ਚ ਤਾਂ ਹੁਣ ਸਾਰੇ ਜਾਣਦੇ ਹੀ ਨੇ, ਉਸ ਦੀ ਚੜ੍ਹਾਈ ਤਾਂ hollywood ਤੱਕ ਹੋ ਗਈ ਹੈ। ਗਾਲਾ ਦੋ ਹਜ਼ਾਰ ਪੱਚੀ ਵਿੱਚ ਉਹ sharukh khan, ਪ੍ਰਿਅੰਕਾ ਚੋਪੜਾ, ਕਿਆਰਾ ਅਡਾਨੀ ਵਰਗੇ ਇੰਡੀਅਨ ਕਲਾਕਾਰਾਂ ਨਾਲ ਤਾਂ ਨਜ਼ਰ ਆਇਆ ਹੀ, ਉਸ ਨਾਲ ਸੈਲਫੀ ਲੈਂਦੀ ਅਤੇ video ਬਣਾਉਂਦੀ ਵਿਸ਼ਵ ਪ੍ਰਸਿੱਧ ਗਾਇਕਾ shakira ਵੀ ਦਿਖਾਈ ਦਿੱਤੀ। shakira ਵਾਲੀ ਇਹ video ਕਾਫੀ viral ਹੋਈ ਹੈ। ਵੈਸੇ viral ਤਾਂ diljit dosanjh ਦੀ ਨਵੀਂ ਲੁੱਕ ਵੀ ਖੂਬ ਹੋ ਰਹੀ ਹੈ। ਇਹ ਸਾਰੇ ਸਿੱਖਾਂ ਤੇ ਪੰਜਾਬੀਆਂ ਲਈ ਬਹੁਤ ਮਾਣ ਵਾਲੀ ਗੱਲ ਹੈ। ਇਹ diljit dosanjh ਹੀ ਹੈ ਜਿਸ ਨੇ ਇੱਕ ਵਾਰ ਫੇਰ ਪੱਗ ਵਾਲੀ ਪਛਾਣ ਨੂੰ ਕੌਮਾਂਤਰੀ ਪੱਧਰ ਉੱਤੇ ਵੱਖਰੀ ਪਛਾਣ ਦਿੱਤੀ ਹੈ। ਮਰਹੂਮ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੇ ਵੀ ਸਿੱਖਾਂ ਦੀ ਅੰਤਰਰਾਸ਼ਟਰੀ ਪਛਾਣ ਵਿੱਚ ਅਹਿਮ ਯੋਗਦਾਨ ਪਾਇਆ ਸੀ ਅਤੇ ਹੁਣ ਸਿੱਧੂ ਮੂਸੇਵਾਲਾ ਮਗਰੋਂ diljit dosanjh ਵੀ ਇਸੇ ਰਾਹ ਉੱਤੇ ਹੈ। ਪਰ ਉਸ ਦੀ ਮਹਾਰਾਜਿਆਂ ਵਾਲੀ ਲੁੱਕ ਤੋਂ ਕਈਆਂ ਨੂੰ ਤਕਲੀਫ ਕਿਉਂ ਹੋ ਰਹੀ ਹੈ? ਇਹ ਤਾਂ ਮਾਣ ਵਾਲੀ ਗੱਲ ਹੈ ਕਿ ਉਸਨੇ ਪੰਜਾਬੀ ਸੱਭਿਆਚਾਰ ਨਾਲ ਜੁੜੇ ਪਹਿਰਾਵੇ ਨੂੰ ਕੌਮਾਂਤਰੀ ਮੰਚ ਉੱਤੇ ਪ੍ਰਵਾਨ ਚੜ੍ਹਾਇਆ। ਇਹ ਵੀ ਮਾਣ ਵਾਲੀ ਗੱਲ ਹੈ ਕਿ ਉਹ ਆਪਣੇ ਕੱਪੜਿਆਂ ਉੱਤੇ ਪੰਜਾਬ ਦਾ ਨਕਸ਼ਾ ਅਤੇ ਨਕਸ਼ੇ ਵਿੱਚ ਗੁਰਮੁਖੀ ਲਿਖਵਾ ਕੇ ਇਸ ਵੱਡੇ ਮੰਚ ਉੱਤੇ ਚਮਕਿਆ ਅਤੇ ਨਾਲ ਹੀ ਪੰਜਾਬ ਅਤੇ ਪੰਜਾਬੀ ਵੀ ਚਮਕੀ। ਪਰ ਕੁਝ ਲੋਕਾਂ ਦਾ ਕੰਮ ਹੀ ਸਾੜਾ ਕਰਨਾ ਅਤੇ ਨੁਕਸ ਕੱਢਣ ਦਾ ਹੁੰਦਾ ਹੈ। ਜਿਵੇਂ ਹੀ ਅੱਜ diljit dosanjh ਦੀਆਂ ਮਹਾਰਾਜਾ ਵਾਲੀ ਪੋਸ਼ਾਕ ਦੀਆਂ ਤਸਵੀਰਾਂ ਤੇ video ਸਾਹਮਣੇ ਆਈਆਂ ਤਾਂ ਕਈਆਂ ਦੇ ਪੁੱਠੇ ਕਮੈਂਟ ਵੀ ਨਾਲੋਂ ਨਾਲ ਆਉਣ ਲੱਗੇ। ਇਹ ਲੋਕ ਅਜਿਹੀਆਂ ਟਿੱਪਣੀਆਂ ਬਿਨਾਂ ਰਹਿ ਨਹੀਂ ਸਕਦੇ, ਪਤਾ ਨਹੀਂ ਤਾਂ ਇਹਨਾਂ ਨੂੰ ਇਸ ਤੋਂ ਬਿਨਾਂ ਰੋਟੀ ਹੀ ਹਜ਼ਮ ਨਹੀਂ ਹੁੰਦੀ। ਕੁਝ ਕਹਿ ਰਹੇ ਨੇ ਕਿ ਉਹ ਲਾੜੇ ਦੀ ਪੋਸ਼ਾਕ ਵਿੱਚ ਕਿਉਂ ਆਇਆ, ਇਹ ਤਾਂ ਇਸੇ ਨੂੰ ਬਹਿਸ ਦਾ ਵਿਸ਼ਾ ਬਣਾਉਣ ਵਿੱਚ ਲੱਗੇ ਹੋਏ ਨੇ। ਪਹਿਲਾਂ ਆਹ shakira ਵਾਲੀ ਪਾਈ video ਦੀ ਛੋਟੀ ਜਿਹੀ ਝਲਕ ਦੇਖ ਲਓ, ਫਿਰ ਅੱਗੇ ਵਧਦੇ ਹਾਂ।
So I'm here with Prabal. Prabal, say hi. Hi. <laughs> He's an amazing writer, super fans. Nicole, Tessa, and Diljit. Diljit. Say hi to India. <laughs> Hi, India. <laughs>
ਇਹ ਪਹਿਲਾ ਮੌਕਾ ਨਹੀਂ ਜਦੋਂ ਦਿਲਜੀਤ ਕਰਕੇ ਕਈਆਂ ਨੂੰ ਮਿਰਚਾਂ ਲੱਗੀਆਂ ਹੋਣ। ਇੱਕ ਸਾਲ ਤੋਂ ਵੱਧ ਲੰਬੇ ਚੱਲੇ ਲਾਮਿਸਾਲ ਕਿਸਾਨ ਅੰਦੋਲਨ ਵਿੱਚ ਵੀ ਦਿਲਜੀਤ ਦੀ ਸ਼ਮੂਲੀਅਤ ਤੋਂ ਕਈ ਟੱਪ ਉੱਠੇ ਸਨ। ਜਦੋਂ ਉਹਨਾਂ ਮੋਟੀ ਰਕਮ ਕਿਸਾਨ ਅੰਦੋਲਨ ਨੂੰ ਦੇਣ ਦਾ ਐਲਾਨ ਕੀਤਾ ਤਾਂ ਕਈਆਂ ਦੀਆਂ ਚੀਕਾਂ ਪੈ ਗਈਆਂ ਸਨ। ਅਜਿਹੇ ਕਈ ਮੌਕੇ ਆਏ ਨੇ। ਪਿੱਛੇ ਜਿਹੇ ਜਦੋਂ ਉਸਨੇ ਪੰਜਾਬ ਨੂੰ ਅੰਗਰੇਜ਼ੀ ਵਿੱਚ ਪੀ ਤੋਂ ਬਾਅਦ ਏ ਨਾਲ ਲਿਖਿਆ ਤਾਂ ਕਈਆਂ ਦਾ ਢਿੱਡ ਇਸ ਤੋਂ ਵੀ ਦੁਖਿਆ। ਇਹਨਾਂ ਲੋਕਾਂ ਦੀ ਤਕਲੀਫ ਸਮਝੋਂ ਬਾਹਰ ਹੈ। ਪਤਾ ਨਹੀਂ ਇਹ ਸਿਰਫ ਵਿਰੋਧ ਲਈ ਵਿਰੋਧ ਕਰਦੇ ਰਹਿੰਦੇ ਨੇ। ਹੁਣ ਪਹਿਰਾਵੇ ਅਤੇ ਕਲਗੀ ਕਰਕੇ ਇਹ ਆਲੋਚਨਾ ਕਰਨ ਵਾਲੇ ਇਹ ਵੀ ਕਹੀ ਜਾਂਦੇ ਨੇ ਕਿ ਦਿਲਜੀਤ ਦੀ ਅਦਾਕਾਰੀ ਸਧਾਰਨ ਕਿਸਮ ਦੀ ਹੈ। ਮੰਨਿਆ ਇਸ ਵਿੱਚ ਕੁਝ ਸੱਚਾਈ ਹੋ ਸਕਦੀ ਹੈ, ਪਰ ਸਾਨੂੰ ਨਹੀਂ ਭੁੱਲਣਾ ਚਾਹੀਦਾ ਕਿ ਪੰਜਾਬ ਉੱਨੀ ਸੌ ਚੁਰਾਸੀ ਵਿੱਚ ਦਿਲਜੀਤ ਨੇ ਬਾ ਕਮਾਲ ਦੀ ਅਦਾਕਾਰੀ ਕੀਤੀ ਸੀ। ਅਜਿਹੀ ਉਸ ਦੀ ਬਿਹਤਰੀਨ ਅਦਾਕਾਰੀ ਵਾਲੀ ਫਿਲਮ ਪੰਜਾਬ ਪਚਾਨਵੇਂ ਤੁਸੀਂ ਰਿਲੀਜ਼ ਹੀ ਨਹੀਂ ਹੋਣ ਦਿੰਦੇ, ਜੋ ਮਨੁੱਖੀ ਅਧਿਕਾਰਾਂ ਦੇ ਅਲੰਬਰਦਾਰ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਉੱਤੇ ਬਣੀ ਹੈ। ਫਿਰ ਚਮਕੀਲਾ ਨੂੰ ਭੁੱਲ ਗਏ? ਐਵੇਂ ਤਾਂ ਨਹੀਂ ਇਮਤਿਆਜ਼ ਅਲੀ ਵਰਗੇ ਨਿਰਦੇਸ਼ਕ ਨੇ ਦਿਲਜੀਤ ਨੂੰ ਚੁਣਿਆ ਅਤੇ ਕਮਾਲ ਦਾ ਰੋਲ ਕਰਵਾਇਆ। ਬੇਸਿਰ ਪੈਰ ਦੀ ਆਲੋਚਨਾ ਕਰਨ ਵਾਲੇ ਇਹਨਾਂ ਮਾਨਸਿਕ ਰੋਗੀਆਂ ਨੂੰ ਸਮਝਣਾ ਚਾਹੀਦਾ ਹੈ ਕਿ ਕਿਸੇ ਵੀ ਵੱਡੇ ਜਾਂ ਕੌਮਾਂਤਰੀ ਪੱਧਰ ਉੱਤੇ ਇਵੈਂਟ ਲਈ ਪੂਰੀ ਪਲੈਨਿੰਗ ਹੁੰਦੀ ਹੈ। ਕਈ ਕਈ ਹਫ਼ਤੇ ਤੱਕ ਪ੍ਰੋਗਰਾਮ ਵਿੱਚ ਐਂਟਰੀ ਦੇ ਤਰੀਕੇ ਤੋਂ ਲੈ ਕੇ ਹਰੇਕ ਦੀ ਡਰੈਸ ਚੁਣੀ ਜਾਂਦੀ ਹੈ। ਜਿਵੇਂ ਅਮਰੀਕਾ ਦੇ newyork ਵਿਖੇ ਹੋਏ ਇਸੇ ਪ੍ਰੋਗਰਾਮ ਵਿੱਚ sharukh khan ਸਮੇਤ ਹੋਰਨਾਂ ਦਾ ਪਹਿਰਾਵਾ ਦੇਖਣ ਨੂੰ ਮਿਲਿਆ, ਉਹ ਵੀ ਯੋਜਨਾਬੱਧ ਪ੍ਰੋਗਰਾਮ ਦਾ ਹਿੱਸਾ ਸੀ। ਪਰ ਨਹੀਂ, ਅਸੀਂ ਤਾਂ ਸਿਰਫ diljit dosanjh ਨੂੰ ਭੰਡਣਾ ਹੈ। ਕਿਉਂ? ਸਿੱਖ ਹੋਣ ਕਰਕੇ ਜਾਂ ਪੰਜਾਬੀ ਹੋਣ ਕਰਕੇ? diljit dosanjh ਦੀ ਇਹ ਮਹਾਰਾਜਾ ਲੁੱਕ ਲਈ ਕੱਪੜੇ ਮਸ਼ਹੂਰ ਡਿਜ਼ਾਈਨਰ ਪ੍ਰਬਲ ਗੁਰੰਗ ਦੁਆਰਾ ਬਣਾਏ ਗਏ। ਦਿਲਜੀਤ ਇੱਕ ਆਫ ਵਾਈਟ ਅਚਕਨ, ਪਜਾਮਾ ਅਤੇ ਪੱਗ ਵਿੱਚ ਦਿਖਾਈ ਦਿੱਤੇ। ਇਸ ਵਿੱਚ ਪੰਜਾਬ ਦਾ ਨਕਸ਼ਾ, ਖਾਸ ਚਿੰਨ੍ਹ ਅਤੇ ਗੁਰਮੁਖੀ ਵਿੱਚ ਲਿਖੇ ਸ਼ਬਦ ਸਨ। ਸਟਾਈਲਿਸਟ ਅਭਿਲਾਸ਼ਾ ਦੇਵਨਾਨੀ ਨੇ ਇਸ ਲੁੱਕ ਨੂੰ ਕਈ ਹਾਰਾਂ, ਪੱਗ ਦੇ ਗਹਿਣਿਆਂ ਅਤੇ ਇੱਕ ਤਲਵਾਰ ਨਾਲ ਪੂਰਾ ਕੀਤਾ, ਜਿਸ ਉੱਤੇ ਸ਼ੇਰ ਬਣਿਆ ਹੋਇਆ ਸੀ। ਇਸ ਪਹਿਰਾਵੇ ਉੱਤੇ ਮੂਲ ਮੰਤਰ ਵੀ ਲਿਖਿਆ ਹੋਇਆ ਸੀ। ਕੀ ਇਹ ਕੋਈ ਛੋਟੀ ਗੱਲ ਹੈ? ਜਿਸ ਪ੍ਰਬਲ ਗੁਰੰਗ ਨੇ ਇਹ ਪਹਿਰਾਵਾ ਤਿਆਰ ਕੀਤਾ, ਉਹ ਅਮਰੀਕਨ ਨੇਪਾਲੀ ਡਿਜ਼ਾਈਨਰ ਹੈ। ਪ੍ਰਬਲ ਇਸ ਤੋਂ ਪਹਿਲਾਂ newyork ਵਿੱਚ ਹੀ ਮੈਟਰੋਪੋਲੀਟਨ ਮਿਊਜ਼ੀਅਮ ਆਫ ਆਰਟ ਵਿਖੇ ਸਾਲਾਨਾ ਆਯੋਜਿਤ ਫੈਸ਼ਨ ਚੈਰਿਟੀ ਪ੍ਰੋਗਰਾਮ ਲਈ bollywood ਅਦਾਕਾਰਾ ਆਲੀਆ ਭੱਟ ਲਈ ਪਹਿਰਾਵਾ ਤਿਆਰ ਕਰ ਚੁੱਕਾ ਹੈ। ਇਸ ਲਈ ਬੇਸਿਰ ਪੈਰ ਦੀ ਆਲੋਚਨਾ ਕਰਨ ਵਾਲਿਆਂ ਅਤੇ diljit dosanjh ਨੂੰ ਭੰਡਣ ਵਾਲਿਆਂ ਨੂੰ ਬੇਨਤੀ ਹੈ ਕਿ ਇਹ ਕੰਮ ਇੱਥੇ ਹੀ ਛੱਡ ਕੇ ਕੋਈ ਉਸਾਰੂ ਅਤੇ ਹਾਂ ਪੱਖੀ ਕੰਮ ਵੱਲ ਧਿਆਨ ਦਿਓ, ਜਿਸ ਦਾ ਕਿਸੇ ਨੂੰ ਕੁਝ ਫਾਇਦਾ ਵੀ ਹੋ ਸਕੇ।
ਪੰਜਾਬੀ ਆ ਗਏ, ਪੰਜਾਬੀ ਆ ਗਏ, ਪੰਜਾਬੀ ਆ ਗਏ, ਪੰਜਾਬੀ ਆ ਗਏ, ਪੰਜਾਬੀ ਆ ਗਏ।